ਹਾਂਜੀ ਦੋਸਤੋ, ਅੱਜ ਅਸੀਂ ਬਣਾਵਾਂਗੇ ਜੀ ਢਾਬਾ ਸਟਾਈਲ ਕੜ੍ਹੀ ਪਕੌੜਾ। ਬੜਾ ਹੀ ਟੇਸਟੀ ਬਣ ਕੇ ਤਿਆਰ ਹੋਇਆ ਦੋਸਤੋ। ਤੁਸੀਂ ਵੀ ਇਸੇ ਤਰੀਕੇ ਨਾਲ ਇਸ ਰੈਸਪੀ ਨੂੰ ਫੋਲੋ ਕਰਕੇ ਕੜ੍ਹੀ ਪਕੌੜਾ ਬਣਾ ਸਕਦੇ ਹੋ। ਚਲੋ ਆਜੋ ਫਿਰ ਬਣਾਉਂਦੇ ਹਾਂ ਜੀ। ਇੱਕ ਬਰਤਨ 'ਚ ਅਸੀਂ ਦੋ ਕੱਪ ਦਹੀਂ ਦੇ ਲੈ ਲਾਂਗੇ ਜੀ ਔਰ ਵਿੱਚ ਇੱਕ ਕੌਲੀ ਪਾ ਦਾਂਗੇ ਵੇਸਣ ਦੀ। ਵੇਸਣ ਨੂੰ ਇਸ ਤਰੀਕੇ ਨਾਲ ਅੱਛੇ ਤਰੀਕੇ ਨਾਲ ਛਾਣ ਲਾਂਗੇ। ਅੱਧਾ ਚਮਚ ਹਲਦੀ ਪਾ ਦਾਂਗੇ, ਅੱਧਾ ਚਮਚ ਪਾ ਦਾਂਗੇ ਅਸੀਂ ਦੇਗੀ ਮਿਰਚ, ਇੱਕ ਚਮਚ ਪਾ ਦਾਂਗੇ ਅਸੀਂ ਨਮਕ ਦਾ। ਇਹ ਸਭ ਨੂੰ ਅਸੀਂ ਅੱਛੇ ਤਰੀਕੇ ਨਾਲ ਮਿਕਸ ਕਰ ਲਾਂਗੇ ਜੀ। ਹੁਣ ਵਿੱਚ ਵਿੱਚ ਪਾ ਦਾਂਗੇ ਜੀ ਇੱਕ ਲੀਟਰ ਪਾਣੀ ਔਰ ਇਸ ਸਭ ਨੂੰ ਇੱਕ ਵਾਰੀ ਅੱਛੇ ਤਰੀਕੇ ਨਾਲ ਮਿਕਸ ਕਰ ਲਾਂਗੇ। ਫਿਰ ਕੜਾਹੀ 'ਚ ਪਾ ਲਾਂਗੇ ਜੀ ਸਰ੍ਹੋਂ ਦਾ ਤੇਲ। ਅੱਛੇ ਤਰੀਕੇ ਨਾਲ ਇਹਨੂੰ ਕਰ ਲਾਂਗੇ ਗਰਮ। ਅੱਧਾ ਚਮਚ ਪਾ ਦਾਂਗੇ ਵਿੱਚ ਜੀਰੇ ਦਾ, ਅੱਧਾ ਚਮਚ ਪਾਵਾਂਗੇ ਅਸੀਂ ਰਾਈ, ਅੱਧਾ ਚਮਚ ਪਾ ਦਾਂਗੇ ਅਸੀਂ ਮੇਥੇ ਔਰ ਹਲਕੀ ਜਿਹੀ ਪਾ ਦਾਂਗੇ ਵਿੱਚ ਹਿੰਗ। ਕੜੀ ਪੱਤੇ ਪਾ ਦਾਂਗੇ, ਬਰੀਕ ਹਰੀ ਮਿਰਚ ਕੱਟੀ ਹੋਈ ਔਰ ਅਦਰਕ ਲਸਣ ਦੀ ਪੇਸਟ। ਇਹ ਸਭ ਨੂੰ ਹਲਕੇ ਜਿਹੇ ਅਸੀਂ ਰੋਸਟ ਕਰ ਲਾਂਗੇ ਜੀ। ਨਾਲ ਹੀ ਅਸੀਂ ਪਾ ਦਾਂਗੇ ਆਪਣਾ ਇੱਕ ਪਿਆਜ਼ ਬਰੀਕ ਲੰਬਾ ਕੱਟਿਆ ਹੋਇਆ ਔਰ ਇਸ ਨੂੰ ਵੀ ਅੱਛੇ ਤਰੀਕੇ ਨਾਲ ਭੁੰਨ ਲਾਂਗੇ ਜੀ। ਹਲਕਾ ਜਿਹਾ ਪਿਆਜ਼ ਫਰਾਈ ਹੋਣ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਜੀ ਸਾਬੁਤ ਧਨੀਆ, ਹਲਕੀ ਜਿਹੀ ਕਸੂਰੀ ਮੇਥੀ, ਇੱਕ ਚਮਚ ਲਾਲ ਮਿਰਚ ਦਾ ਪਾ ਕੇ ਇਹ ਸਭ ਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਲਾਂਗੇ। ਤੜਕਾ ਸਾਡਾ ਭੁੱਜ ਗਿਆ ਹੈ ਦੋਸਤੋ। ਹੁਣ ਇਹਦੇ ਵਿੱਚ ਆਪਣਾ ਜੋ ਵੇਸਣ ਦਾ ਘੋਲ ਹੈ ਉਹ ਅਸੀਂ ਪਾ ਕੇ ਅੱਛੇ ਤਰੀਕੇ ਨਾਲ ਉਬਾਲ ਆਉਣ ਤੱਕ ਆਪਣੀ ਕੜਛੀ ਨੂੰ ਲਗਾਤਾਰ ਚਲਾਉਂਦੇ ਰਵਾਂਗੇ ਔਰ ਨਾਲ ਦੀ ਨਾਲ ਚੈੱਕ ਕਰਦੇ ਰਵਾਂਗੇ ਜੀ। ਕੜਛੀ ਅਸੀਂ ਲਗਾਤਾਰ ਚਲਾਉਂਦੇ ਰਵਾਂਗੇ। ਇੱਕ ਬਰਤਨ 'ਚ ਬਰੀਕ ਲੰਬੇ ਪਿਆਜ਼ ਕੱਟੇ ਹੋਏ, ਛੋਟੇ ਪੀਸ ਆਲੂ, ਕੜੀ ਪੱਤਾ, ਹਰੀ ਮਿਰਚ, ਜਿੰਜਰ ਗਾਰਲਿਕ ਪੇਸਟ, ਧਨੀਏ ਦੇ ਪੱਤੇ ਔਰ ਸਾਬੁਤ ਧਨੀਆ ਪਾ ਕੇ ਹਲਕੀ ਜਿਹੀ ਹਲਦੀ ਪਾ ਦਾਂਗੇ, ਲਾਲ ਮਿਰਚ ਔਰ ਸਵਾਦ ਅਨੁਸਾਰ ਨਮਕ ਪਾ ਕੇ ਵਿੱਚ ਗਰਮ ਮਸਾਲਾ ਪਾ ਦਾਂਗੇ ਔਰ ਹਲਕਾ ਜਿਹਾ ਅਮਚੂਰ ਪਾਊਡਰ ਪਾ ਕੇ ਇਹ ਸਭ ਨੂੰ ਅਸੀਂ ਮਿਕਸ ਕਰ ਲਾਂਗੇ। ਹਲਕਾ ਹਲਕਾ ਵੇਸਣ ਪਾ ਕੇ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਤਰੀਕੇ ਨਾਲ ਅਸੀਂ ਇੱਕ ਵਧੀਆ ਘੋਲ ਬਣਾ ਲਾਂਗੇ ਜੀ। ਸਾਰੇ ਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਦਾਂਗੇ ਜੀ। ਬੇਕਿੰਗ ਸੋਡਾ ਹਲਕਾ ਜਿਹਾ ਪਾ ਲਾਂਗੇ ਵਿੱਚ।
ਹੁਣ ਅਸੀਂ ਇਹਨਾਂ ਨੂੰ ਆਪਣੇ ਪਕੌੜਿਆਂ ਨੂੰ ਅੱਛੇ ਤਰੀਕੇ ਨਾਲ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਪਕੌੜੇ ਸਾਡੇ ਡੀਪ ਫਰਾਈ ਹੋ ਗਏ ਨੇ। ਸਾਰੇ ਪਕੌੜਿਆਂ ਨੂੰ ਇਸੇ ਤਰੀਕੇ ਨਾਲ ਬਣਾ ਲਾਂਗੇ। ਪਕੌੜੇ ਸਾਡੇ ਰੈਡੀ ਨੇ। ਲਗਭਗ ਸਾਡੀ ਕੜ੍ਹੀ ਵੀ ਪੱਕ ਗਈ ਹੈ ਦੋਸਤੋ, ਤਿਆਰ ਹੈ ਜੀ। ਇਹਦੇ ਵਿੱਚ ਹੀ ਹੁਣ ਅਸੀਂ ਆਪਣੇ ਪਕੌੜੇ ਪਾ ਦਾਂਗੇ। ਅੱਛੇ ਤਰੀਕੇ ਨਾਲ ਸਭ ਨੂੰ ਮਿਕਸ ਕਰ ਦਾਂਗੇ। ਉੱਪਰ ਪਾ ਦਾਂਗੇ ਹਰਾ ਧਨੀਆ ਔਰ ਸਭ ਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਦਾਂਗੇ। ਹੁਣ ਅਸੀਂ ਆਪਣੀ ਕੜ੍ਹੀ ਨੂੰ ਮਾਰਾਂਗੇ ਜੀ ਹਲਕਾ ਜਿਹਾ ਤੜਕਾ। ਤੇਲ 'ਚ ਪਾ ਲਾਂਗੇ ਜੀਰਾ, ਦੋ ਲਾਲ ਮਿਰਚਾਂ ਔਰ ਇੱਕ ਚਮਚ ਪਾਤਾ ਆਪਾਂ ਦੇਗੀ ਮਿਰਚ ਦਾ ਔਰ ਇਹ ਸਭ ਨੂੰ ਕੜ੍ਹੀ 'ਤੇ ਪਾ ਦਾਂਗੇ। ਲਓ ਜੀ ਦੋਸਤੋ, ਸਾਡੀ ਕੜ੍ਹੀ ਬਣ ਕੇ ਤਿਆਰ ਹੈ ਜੀ। ਇੰਜੋਏ ਕਰੋ ਜੀ। ਧੰਨਵਾਦ ਦੋਸਤੋ। ਵੀਡੀਓ ਅੱਛੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।